ਮੈਂ ਸਮਝਦਾ ਕਿ ਐਸੀ ਫੁਲਵਾੜੀ ਇਹਨਾਂ ਨੇ ਸਿਰਜੀ ਸੀ ਪਿੰਦਰਪਾਲ ਜੀ ਨੂੰ, ਜਿਹੜਾ ਕੌਮ ਦੇ ਵਿੱਚ ਇੱਕ ਨਵੀਂ ਜਾਗਰਤੀ ਲਿਆ ਕੇ ਆਪਣੀਆਂ ਕਥਾ ਦੇ ਨਾਲ ਦੁਨੀਆ ਸੁਣਦੀ ਹੈ। ਮੈਂ ਸਮਝਦਾ ਕਿ ਇਸ ਤੋਂ ਪਤਾ ਲੱਗਦਾ ਕਿ ਇਹ ਬਾਗ ਕਿਹੋ ਜਿਹਾ ਹੋਏਗਾ, ਫੁਲਵਾੜੀ ਕਿਹੋ ਜਿਹੀ ਹੋਏਗੀ। ਬਹੁਤ ਵੱਡਾ ਘਾਟਾ ਕੌਮ ਨੂੰ ਪਿਆ।
ਪਿਤਾ ਦੀ ਇੱਕ ਜੇਕਰ ਪੁੱਤ ਦੇ ਲਈ ਗੱਲ ਕਰੀਏ ਤਾਂ ਬੜੀ ਅਹਿਮੀਅਤ ਹੁੰਦੀ ਹੈ ਜੀ, ਕਿਉਂਕਿ ਜਦੋਂ ਕਹਿੰਦੇ ਪਿਤਾ ਸਿਰ ਦੇ ਉੱਪਰ ਬੈਠਾ ਹੁੰਦਾ ਤਾਂ ਪੁੱਤ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਹੁੰਦੀ।
ਬਿਲਕੁਲ, ਇਹ ਅਸੀਂ ਸਾਡੇ ਬਜ਼ੁਰਗ ਜਿਹੜੇ ਬੈਠੇ ਨੇ, ਮੈਂ ਸਮਝਦਾ ਉਹਨਾਂ ਦੇ ਬੈਠੇ ਸਾਨੂੰ ਇੱਕ ਆਸਰਾ ਜਿਹਾ ਰਹਿੰਦਾ ਕਿ ਸਾਡੇ ਮਗਰ ਬੈਠੇ ਨੇ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਖਲਾ ਜਿਹਾ ਲੱਗਦਾ। ਲੇਕਿਨ ਪਿੰਦਰਪਾਲ ਜੀ ਕਿਉਂਕਿ ਆਪ ਗੁਰਬਾਣੀ ਨਾਲ ਜਿਸ ਤਰੀਕੇ ਦਾ ਜੁੜੇ ਨੇ, ਮੈਂ ਸਮਝਦਾ ਕਿ ਗੁਰੂ ਹੌਸਲਾ ਦੇਗਾ।
ਜੀ, ਆਖਰੀ ਸਵਾਲ ਹੈ, ਬਾਪੂ ਹਰਦਿਆਲ ਸਿੰਘ ਜੀ ਉਹਨਾਂ ਨਾਲ ਕੋਈ ਬਾਪੂ ਹਰਦਿਆਲ ਸਿੰਘ ਜੀ ਉਹਨਾਂ ਨਾਲ ਕੋਈ ਮੁਲਾਕਾਤ ਹੋਵੇ, ਤੁਹਾਡੀ ਕੋਈ ਯਾਦ?
ਹਾਂਜੀ। ਮੈਂ ਇਹਨਾਂ ਦੇ ਘਰ ਆਂਦਾ ਜਾਂਦਾ ਰਿਹਾ। ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਹੋਰਾਂ ਦੇ ਨਾਲ ਬਾਪੂ ਜੀ ਦਾ ਕਾਫੀ ਪਿਆਰ ਸੀਗਾ।
ਇਹ ਪਰਿਵਾਰ ਦੇ ਲਈ ਦੁੱਖ ਦੀ ਘੜੀ ਹੈ, ਭਾਈ ਸਾਹਿਬ ਉਹਨਾਂ ਨਾਲ ਤੁਹਾਡਾ ਵੀ ਲੰਮੇ ਸਮੇਂ ਦਾ ਜਿਹੜਾ ਪਿਆਰ ਹੈ।
ਦੇਖੋ ਜੀ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਸੱਚਾ ਪਿੜ ਮੰਨਿਆ।
ਬਹੁਤ ਵੱਡਾ ਘਾਟਾ ਪਰਿਵਾਰ ਲਈ, ਖਾਸ ਕਰਕੇ ਪਿੰਦਰਪਾਲ ਸਿੰਘ ਲਈ। ਉਹ ਪੰਥ ਦੇ ਮਹਾਨ ਸਿਰਮੌਰ ਕਥਾਵਾਚਕ ਔਰ ਜਿਨ੍ਹਾਂ ਦੀ ਸਾਰੀ ਦੁਨੀਆ ਦੇ ਵਿੱਚ ਅੱਜ ਉਹਨਾਂ ਦਾ ਵੀ ਸਾਰੀ ਦੁਨੀਆ ਚਾਹੁੰਦੀ ਵੀ ਸਾਡੇ ਕੋਲ ਆਉਣ, ਔਰ ਜਾ ਵੀ ਰਹੇ ਆ। ਤੇ ਉਹਨਾਂ ਦਾ ਬਾਪ ਦਾ ਜਿਹੜਾ ਸਿਰ ਤੇ ਹੱਥ ਹੁੰਦਾ, ਉਹ ਸਭ ਤੋਂ ਵੱਡੀ ਜਿਹੜੀ ਬੰਦੇ ਨੂੰ ਮੋਰਲ ਸਪੋਰਟ ਹੈ, ਉਹ ਮਾਤਾ ਪਿਤਾ ਦੀ ਹੁੰਦੀ ਹੈ। ਮਾਤਾ ਪਹਿਲੋਂ ਚੜ੍ਹਾਈ ਕਰ ਗਏ ਸਾਲ ਕੁ ਪਹਿਲੋਂ ਤੇ ਪਿਤਾ ਜੀ ਹੁਣ ਚੜ੍ਹਾਈ ਕਰ ਗਏ।
ਜੀ।
ਤੇ ਉਹਨਾਂ ਲਈ ਘਾਟਾ ਹੈਗਾ, ਪੰਥ ਲਈ ਘਾਟਾ ਹੈਗਾ। ਚਲੋ ਸਾਡੀ ਅਰਦਾਸ ਹੈ ਕਿ ਉਸ ਮਹਾਨ ਆਤਮਾ ਦੇ ਚਰਨਾਂ ਦੇ ਵਿੱਚ, ਜਿਨ੍ਹਾਂ ਨੇ ਸਿੱਖ ਕੌਮ ਨੂੰ ਇੱਕ ਐਡੀ ਮਹਾਨ ਸ਼ਖਸੀਅਤ ਪੰਥ ਦੀ ਝੋਲੀ ਪਾਈ, ਜਿਹੜੀ ਅੱਜ ਗੁਰਬਾਣੀ ਦਾ, ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿੱਚ ਕਰ ਰਹੀ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਵੀ ਜਿੱਥੇ ਉਸ ਮਹਾਨ ਆਤਮਾ ਸਰਦਾਰ ਹਰਦਿਆਲ ਸਿੰਘ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੋਂ ਜਿਹੜੇ ਪਿੰਦਰਪਾਲ ਸਿੰਘ, ਜਿਹੜਾ ਉਹਨਾਂ ਤੇ ਬਹੁਤ ਵੱਡੀ ਪੰਥ ਦੀ ਜ਼ਿੰਮੇਵਾਰੀ ਹੈ ਪ੍ਰਚਾਰ ਦੀ, ਉਹ ਆਪਣੀ ਜਿਹੜੀ ਸੇਵਾ ਹੈ ਉਹ ਇਸੇ ਤਰ੍ਹਾਂ ਨਿਰੰਤਰ ਨਿਭਾਉਂਦੇ ਰਹਿਣ। ਸਾਡੀ ਇਹ ਅਰਦਾਸ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਉਹ ਮਹਾਨ ਸ਼ਖਸੀਅਤ, ਮਹਾਨ ਵਿਦਵਾਨ ਕਥਾਵਾਚਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਦੇ ਸਤਿਕਾਰਕ ਪਿਤਾ ਬਾਪੂ ਹਰਦਿਆਲ ਸਿੰਘ ਜੀ, ਜਿਨ੍ਹਾਂ ਨੂੰ ਮਾਲਕ ਨੇ ਜਿੰਨਾ ਜੀਵਨ ਦਾ ਸਫ਼ਰ ਬਖਸ਼ਿਸ਼ ਕਰਕੇ ਸੰਸਾਰ ਤੇ ਭੇਜਿਆ ਸੀ, ਕੁਝ ਦਿਨ ਪਹਿਲਾਂ ਇਸ ਨਾਸ਼ਵਾਨ ਸੰਸਾਰ ਨੂੰ ਅਲਵਿਦਾ ਆਖ ਕੇ ਪਰਲੋਕ ਪਿਆਨਾ ਕਰ ਗਏ ਸਨ। ਅੱਜ ਉਹਨਾਂ ਦੇ ਨਿਮਿਤ ਜੋ ਅਰਦਾਸ ਸਮਾਗਮ ਹੈ, ਉਹ ਇਸ ਮਹਾਨ ਗੁਰਸਥਾਨ ਤੇ ਹੋ ਰਿਹਾ ਹੈ, ਜਿਸ ਸਮਾਗਮ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆਪਣੀ ਹਾਜ਼ਰੀ ਲਵਾਉਣ ਲਈ, ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਗੁਰੂ ਚਰਨਾਂ 'ਚ ਹਾਜ਼ਰ ਹੋ ਰਹੀ ਹੈ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਮੈਂ ਵੀ ਕੀਰਤਨ ਰਾਹੀਂ ਆਪਣੀ ਹਾਜ਼ਰੀ ਲਵਾ ਕੇ ਆਇਆ ਹਾਂ। ਸੋ ਸੰਗਤ ਇੰਨੀ ਆ ਰਹੀ ਹੈ ਕਿਉਂਕਿ ਭਾਈ ਸਾਹਿਬ ਦਾ ਆਪਣਾ ਇੱਕ ਦਾਇਰਾ ਹੈ, ਭਾਈ ਸਾਹਿਬ ਦਾ ਜੋ ਪਿਆਰ ਹੈ ਸੰਗਤ ਦੇ ਨਾਲ, ਇੱਕ ਕਥਾਵਾਚਕ ਦੇ ਹੋਣ ਦੇ ਨਾਤੇ ਸਾਰੇ ਪਰਿਵਾਰ ਦਾ ਹੀ ਸਤਿਕਾਰਯੋਗ ਬਾਪੂ ਹਰਦਿਆਲ ਸਿੰਘ ਜੀ ਅਤੇ ਇਹਨਾਂ ਦਾ ਜਿੰਨਾ ਵੀ ਪਰਿਵਾਰ ਹੈ, ਸਾਰਾ ਹੀ ਬੜਾ ਪਿਆਰ ਵਾਲਾ ਹੈ, ਸੰਗਤ ਦੇ ਨਾਲ ਪਿਆਰ ਹੈ। ਅੱਜ ਉਹੀ ਪਿਆਰ ਦੀ ਨਿਸ਼ਾਨੀ ਕਿ ਸੰਗਤ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੀ ਹੈ ਤੇ ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਅਸੀਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਸਤਿਗੁਰ ਬਖਸ਼ਿਸ਼ ਕਰਨ, ਕਿਰਪਾ ਕਰਨ, ਉਸ ਵਿਛੜੀ ਹੋਈ ਆਤਮਾ ਨੂੰ ਸਦੀਵੀ ਕਾਲ ਲਈ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਅਤੇ ਸਾਰੇ ਪਰਿਵਾਰ ਨੂੰ ਇਹ ਭਾਣਾ ਮਿੱਠਾ ਤੇ ਸਤ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁ ਨ ਭਵਜਲ ਫੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਹਰਦਿਆਲ ਸਿੰਘ ਜੀ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ, ਕਿਉਂਕਿ ਉਹਨਾਂ, ਮੈਂ ਸਮਝਦਾ, ਉਹ ਮਹਾਨ ਪਿਤਾ, ਮਹਾਨ ਵਿਦਵਾਨ, ਮਹਾਨ ਸੋਚ, ਜਿਨ੍ਹਾਂ ਦੇ ਘਰ ਭਾਈ ਪਿੰਦਰਪਾਲ ਜੀ ਵਰਗੇ ਕਥਾਵਾਚਕ ਦਾ ਜਨਮ, ਜਿਨੇ ਵਿਸ਼ਵ ਦੇ ਅੰਦਰ ਸਿੱਖੀ ਪ੍ਰਚਾਰ ਦਾ ਝੰਡਾ ਚੁੱਕਿਆ, ਜੋ ਅੱਜ ਮੈਂ ਸਮਝਦਾ ਕਿ ਉਹਨਾਂ ਦਾ ਜਾਣਾ ਵਾਕਈ ਬੜਾ ਘਾਟਾ ਮਹਿਸੂਸ ਹੋ ਰਿਹਾ, ਕਿਉਂਕਿ ਮੈਂ ਆਮ ਤੌਰ ਤੇ ਜਦ ਵੀ ਭਾਈ ਪਿੰਦਰਪਾਲ ਜੀ ਨੂੰ ਮਿਲਣ ਜਾਣਾ ਤਾਂ ਉਹ ਤਾਂ ਕਈ ਵਾਰੀ ਘੱਟ ਮਿਲਣੇ, ਪਰ ਬਜ਼ੁਰਗਾਂ ਨੇ ਮਿਲਣਾ ਅਤੇ ਇਹਨਾਂ ਨੇ ਚਾਦਰਾ ਬੰਨਿਆ ਹੁੰਦਾ ਸੀ ਤੇ ਬੜੀਆਂ ਖੁੱਲੀਆਂ ਗੱਲਾਂ ਕਰਨੀਆਂ, ਬੜੀਆਂ ਸਪਸ਼ਟ ਗੱਲਾਂ ਕਰਨੀਆਂ, ਬੜੀਆਂ ਜੀਵਨ ਦੇ ਉਹ ਫਲਸਫੇ ਤੇ ਬੜਾ ਆਨੰਦਮਈ ਹੁੰਦਾ ਸੀ। ਤੇ ਅੱਜ ਉਹਨਾਂ ਦੇ ਜਾਣ ਤੇ ਘਾਟਾ ਮਹਿਸੂਸ ਹੋ ਰਿਹਾ। ਮੈਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਉਸ ਮਹਾਨ ਆਤਮਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਅੱਜ ਉਰੇ ਭੋਗ ਤੇ ਹੀ ਆਏ ਆ ਜੀ। ਹਾਂ।
ਪਰਿਵਾਰ ਦੇ ਲਈ ਬੜਾ ਵੱਡਾ ਘਾਟਾ ਹੈ ਜੀ, ਕਿਉਂਕਿ ਪਿਤਾ ਜਦੋਂ ਦੁਨੀਆ ਤੋਂ ਜਾਂਦੇ ਆ, ਪੁੱਤ ਲਈ ਇਸ ਤੋਂ ਵੱਡਾ
ਬਿਲਕੁਲ, ਬਿਲਕੁਲ, ਬਿਲਕੁਲ ਜੀ। ਫਿਰ ਵੀ ਮਤਲਬ ਉਮਰ ਚਾਹੇ ਜਿੰਨੀ ਮਰਜ਼ੀ ਹੋਵੇ, ਮਾਤਾ ਪਿਤਾ ਤਾਂ ਮਾਤਾ ਪਿਤਾ ਹੀ ਹੁੰਦਾ।
ਜੀ, ਅੰਤਿਮ ਅਰਦਾਸ।
ਇਕੱਠੇ ਕਰ।
ਸ਼ੁਰੂ ਹੁੰਦੀ ਹੈ ਤੇ ਮੈਂ ਇੱਕ ਪੰਕਤੀ ਪੜ੍ਹਾਂ। ਬਿਰਖੋ ਸਾਉ ਨ ਆਵਈ, ਮਨ ਵਿੱਚ ਸਾਉ ਸਦਾ ਦਿੱਤੀ ਚਾਹ।
ਅੱਜ ਬਾਪੂ ਹਰਦਿਆਲ ਸਿੰਘ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ, ਕਿਉਂਕਿ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਬਾਪੂ ਹਰਦਿਆਲ ਸਿੰਘ ਜੀ ਸਾਡੇ Bhai Pinderpal Singh ਜੀ ਦੇ ਪਿਤਾ ਜੀ, ਜੋ ਸੰਸਾਰਕ ਯਾਤਰਾ ਕਰਦੇ ਇਸ ਸੰਸਾਰ ਤੋਂ ਪਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ ਆ। ਉਹਨਾਂ ਦੀ ਆਤਮਾ ਲਈ ਜੋ ਅੱਜ ਅਰਦਾਸ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਏ। ਸੋ ਪਰਮਾਤਮਾ ਅੱਗੇ ਬੇਨਤੀ ਅਰਦਾਸ ਕੀਤੀ ਕਿ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਬਾਪੂ ਹਰਦਿਆਲ ਸਿੰਘ ਜੀ ਨੂੰ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਦੇ ਸਦਕਾ ਹੀ Bhai Pinderpal Singh ਜੀ ਜਿਹੜੇ ਕਥਾਵਾਚਕ ਨੇ, ਦੁਨੀਆ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ 'ਚ ਜਿਹੜੇ ਆਪਣੀ ਕਥਾਵਾਚਕ ਨਾਲ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ। ਸੋ ਸਾਰੇ ਸੰਸਕਾਰ ਮੈਂ ਤਾਂ ਕਹੂੰਗਾ ਬਾਪੂ ਹਰਦਿਆਲ ਸਿੰਘ ਜੀ ਦੇ ਸੀਗੇ। ਸੋ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ, ਇੱਕ ਦੁੱਖ ਲੱਗਦਾ, ਪਰ ਫਿਰ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਮੈਂ ਇੰਨਾ ਹੀ ਕਹਿੰਦਾ ਹਾਂ, ਧੰਨਵਾਦ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਬਾਪੂ ਹਰਦਿਆਲ ਸਿੰਘ ਜੀ, ਸਾਡੇ ਬੜੇ ਸਤਿਕਾਰਯੋਗ gianipinderpalsingh ਜੀ ਦੇ ਸਤਿਕਾਰਯੋਗ ਪਿਤਾ ਜੀ, ਤਿਨਾਂ ਦੀ ਅੰਤਿਮ ਅਰਦਾਸ ਦੇ ਸਮੇਂ ਦਾਸ ਨੂੰ ਹਾਜ਼ਰੀ ਭਰਨ ਦਾ ਜੋ ਮੌਕਾ ਮਿਲਿਆ, ਮੈਂ ਅਰਦਾਸ ਕਰਦਾ ਸਤਿਗੁਰੂ ਕਿਰਪਾ ਦਾ ਖਾਤਾ ਖੋਲ੍ਹ ਕੇ ਬਖਸ਼ਿਸ਼ ਕਰਕੇ, ਭਾਵੇਂ ਜਿੰਨੀ ਮਰਜ਼ੀ ਸਿੱਖ ਦੀ ਕਮਾਈ ਹੋਵੇ, ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਨੇ ਕਿ ਸਿੱਖ ਹਰ ਵੇਲੇ ਢਹਿ ਕੇ ਇਹੋ ਹੀ ਅਰਦਾਸ ਕਰੇ, ਗਰੀਬ ਨਿਵਾਜ਼ ਸਾਨੂੰ ਲੇਖਿਆਂ 'ਚ ਨਾ ਲਿਆਈਂ, ਅਸੀਂ ਲੇਖੇ ਦੇਣ ਜੋਗੇ ਨਹੀਂ। ਬਹੁਤ ਕਮਾਈ ਹੋਣ ਦੇ ਬਾਵਜੂਦ ਵੀ ਅਰਦਾਸ ਹੈ ਸਾਰੀ ਸੰਗਤ ਵੱਲੋਂ ਕਿ ਸਤਿਗੁਰੂ ਕਿਰਪਾ ਕਰਨ ਕਿ ਜਾਣੇ ਅਣਜਾਣੇ ਦੇ ਵਿੱਚ ਜੇ ਉਹਨਾਂ ਕੋਲੋਂ ਕੋਈ ਭੁੱਲਾਂ ਹੋਈਆਂ ਹੋਣ, ਬਖਸ਼ ਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਔਰ gianipinderpalsingh ਜੀ, ਭਾਈ ਕਸ਼ਮੀਰ ਸਿੰਘ ਜੀ, ਸਾਰੇ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਗੱਲ ਹੈਗੀ ਕਿ ਮੈਂ gianipinderpalsingh ਜੀ ਦੇ ਵਾਲਦ ਸਾਹਿਬ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਮੈਂ ਸਮਝਦਾ ਵਾਂ ਕਿ ਇਸ ਸਦੀ ਦੇ ਵਿੱਚ ਬਹੁਤ ਬਹੁਤ ਕਥਾਵਾਚਕ ਹੋਏ ਨੇ, ਪਰ ਗਿਆਨੀ ਸੰਤ ਸਿੰਘ ਮਸਕੀਨ ਦੇ ਜਾਣ ਤੋਂ ਬਾਅਦ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਜਗ੍ਹਾ ਜਿਹੜੀ ਪੂਰੀ ਕੀਤੀ ਹੈ, ਉਹ ਇੱਕ ਸੁਨਹਿਰੀ ਅੱਖਰਾਂ 'ਚ ਸਿੱਖ ਕੌਮ ਦੇ ਇਤਿਹਾਸ ਲਿਖਣ ਵਾਲੀ ਗੱਲ ਹੈ।
ਤੇ ਗਿਆਨੀ ਭਿੰਦਰਪਾਲ ਸਿੰਘ ਜੀ ਅੱਜ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਪਿਤਾ ਨੇ ਜੋ ਕਮਾਈ ਕੀਤੀ ਸੀ, ਉਸ ਕਮਾਈ ਕਰਕੇ ਇੱਥੇ ਪਹੁੰਚੇ ਨੇ। ਤੋ ਅਸੀਂ ਉਸ ਸ਼ਖਸੀਅਤ ਨੂੰ ਨਮਸਕਾਰ ਕਰਦੇ ਹਾਂ, ਸਜਦਾ ਕਰਦੇ ਹਾਂ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਅੱਜ ਜੋ ਹਾਲਾਤ ਹਨ ਕੌਮ ਦੇ, ਉਹ ਕਈ ਗਿਆਨੀ ਭਿੰਦਰਪਾਲ ਸਿੰਘ ਹੋਣਗੇ ਤੇ ਕਮੀ ਦੂਰ ਹੋਈ ਕਈ। ਮੈਂ ਤਾਂ gianipinderpalsingh ਜੀ ਨੂੰ ਇਹ ਬੇਨਤੀ ਕਰਾਂਗਾ ਕਿ ਅੱਜ ਤੁਹਾਡੇ ਵਰਗੇ ਗੁਰਮੁਖ ਪਿਆਰੇ ਗੁਰਸਿੱਖ ਆ ਕੇ ਸੇਵਾ, ਸਭ ਤੋਂ ਉੱਚੀ ਸੇਵਾ ਗ੍ਰਹਿਣ ਕਰਨ। ਇਹ ਮੈਂ ਅੱਜ ਤੋਂ 6 ਮਹੀਨੇ ਪਹਿਲੇ ਵੀ ਬੇਨਤੀ ਕੀਤੀ ਸੀ, ਕਹਿਣ ਲੱਗੇ ਮੈਂ ਨਹੀਂ ਕੰਮ ਕਰਨਾ। ਪਰ ਮੈਂ ਕਹਾਂਗਾ ਅੱਜ ਵੀ ਜੇ ਤੁਸੀਂ ਆਪਣੇ ਪਿਤਾ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਨੀ ਹੈ, ਫਿਰ ਉੱਚੀ ਜਗ੍ਹਾ ਸਥਾਨ ਕਰਕੇ ਕੌਮ ਦੀ ਅਗਵਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ।